ਮੈਂ ਤੈਨੂੰ ਆਹਨਾ ਛੀਮਿਆ।
کی؟
ਤੇਰੀ ਮੌਤ ਜਿਹੜੀ ਆ ਕਿਸੇ ਹੋਰ ਦੇ ਹੱਥੋਂ ਲਿਖਾ ਲਾ, ਤੂੰ ਮੇਰੇ ਹੱਥੋਂ ਈ ਮਰਨਾ ਈ ਓ।
ਓਏ ਸੂਰਜ ਵੀ ਡੁੱਬਣ ਡਿਆ ਈ ਤੇ ਤੇਰਾ ਵੀ ਐਲਾਨ ਈ ਹੋਣਾ ਈ اج۔ ਅਜੇ ਵੀ ਟਾਈਮ ਈ।
ਨਹੀਂ, ਟਾਈਮ ਟੂਮ
ਉਹ ਨਾ ਹੋਵੇ ਦੋ ਕਤਲ ਹੋਣੇ, ਇੱਕ ਤੇਰਾ ਤੇ ਇੱਕ ਖੋਤੇ ਦਾ।
ਮੈਂ ਆਹਨਾ ਛੀਮਿਆ।
ਹਾਂ।
ਏਡੀ ਜੋਗੇ ਤੁਸੀਂ ਹੁੰਦੇ ਨਾ।
ਨਹੀਂ, ਤੁਸੀਂ ਹੁੰਦੇ ਤੇ ਉੱਥੇ ਜਦੋਂ ਤੁਸੀਂ ਹੁੰਦੇ ਤੇ ਟਰੈਕਟਰ ਨਾ ਲੈ ਲੈਂਦੇ? ਉਹ ਖੋਤੀਆਂ ਰੇੜ੍ਹੀਆਂ ਤੇ ਫਿਰਨਾ ਸੀ।
ਉਹ ਖੋਤੀਆਂ ਰੇੜ੍ਹੀਆਂ ਤੇ ਅਸੀਂ ਹੁਣ ਪੱਠੇ ਕਿਉਂ ਲੱਦੀਏ? ਉਹ ਕਣਕ ਕੁਣਕ ਲਈ ਰੱਖੇ ਆ ਅਸੀਂ।
ਪੈਟਰੋਲ ਨਹੀਂ ਲਿਆ ਜਾਂਦਾ।
ਪੈਟਰੋਲ ਨਹੀਂ ਲਿਆ ਜਾਂਦਾ, ਬੜਾ ਪੈਟਰੋਲ ਆ ਸਾਡੇ ਕੋਲ।
ਇਹ ਅੱਜ ਫੇਰ ਤੂੰ ਵੀ ਇੱਥੇ ਈ ਸੌਂਏਗਾ ਤੇ ਮੈਂ ਵੀ ਇੱਥੇ ਈ। ਇਹ ਮੈਂ ਤੈਨੂੰ, ਉਹ ਤੇਰੀ ਮੈਂ ਹਰਾਮ ਦਿਆ, ਮੇਰੇ ਲਵਾ ਤਾ ਈ ਤੱਤਾ।
ਓ ਤੁਸੀਂ ਦੁਸ਼ਮਣੀਆਂ ਕੀ ਪਾਲਣੀਆਂ ਵਾ, ਤੂੰ ਤੇ ਸਲੈਂਸਰ ਦਾ ਸੇਕ ਨਹੀਂ ਸਹਿ ਸਕਿਆ।
ਓ ਤੂੰ ਸਲੈਂਸਰ ਤੋਂ ਵੀ ਬੁਰਾ ਏ।
ਸਮਝਦਾ ਨਾ?
ਹਾਂ।
ਤੁਹਾਡੇ
ਇਹ ਤੇ ਸ਼ੁਕਰ ਐ ਇੱਥੇ ਲੱਗਾ ਤੂੰ, ਉਹ ਸਲੈਂਸਰ ਐ ਜਿਹੜਾ ਥੱਲੇ ਲੱਗਾ ਹੁੰਦਾ।
ਮੈਂ ਨਾ ਛੀਮਿਆ।
ਉਹ ਤੁਹਾਨੂੰ ਰਿਸ਼ਤਾ ਤੇ ਕੋਈ ਦੇਂਦਾ ਨਹੀਂ।
ਤੇ ਤੁਸੀਂ ਦੇ
ਟਕੇ ਟਕੇ ਦੀ, ਹੈਂ? ਅਸੀਂ?
ਤੁਸੀਂ ਦੇ ਦਿਓ।
ਅਸੀਂ ਗੰਦੇ ਖਾਨਦਾਨ 'ਚ ਨਹੀਂ ਵਿਆਹੁੰਦੇ।
ਅਸੀਂ ਗੰਦੀ ਨਸਲ ਦੀ ਲੈਂਦੇ ਈ ਨਹੀਂ ਗੇ, ਸਮਝਦੇ ਹੋ ਨਾ? ਉਹ ਜ਼ਮੀਨ ਭੋਏ ਭਾਂਡਿਆ, 100 ਰਿਸ਼ਤੇ ਸਾਨੂੰ ਆਉਣ ਡਏ ਆ।
ਓਸੇ ਜ਼ਮੀਨ 'ਚ ਤੇਰੀ ਕਬਰ ਬਣਨੀ ਓ।
ਓ ਬਸ ਕਰ ਜਾ, ਕਿਉਂ ਮਰਨਾ ਈ ਸਾਡੇ ਹੱਥੋਂ?
ਓ ਤੂੰ ਵੀ ਬਸ ਕਰ ਜਾ ਓਏ, ਗੱਲਾਂ ਕਰਨੀਆਂ ਸੌਖੀਆਂ ਤੇ ਔਖੇ ਪਾਲਣ ਬੋਲ।
ਤੇ ਆਲਮ ਲੁਹਾਰ ਦਾ ਸਾਲਾ ਕਿਉਂ ਬਣਨ ਡਿਆ? ਹਾਂ, ਆ ਜਾ ਹਾਂ ਜਰਾ, ਤੈਨੂੰ ਮੈਂ ਵੇਖ ਈ ਲਵਾਂ ਬਈ ਕੀ ਕਰਨ ਡਿਆ ਆ ਤੂੰ।
ਇੱਕ ਮਿੰਟ, ਮੇਰੀ ਸ਼ਲਵਾਰ ਨਾ ਅੜਦੀ ਤੇ ਤੈਨੂੰ ਮੈਂ ਲੈ ਗਿਆ ਸੀ ਗਿੱਟੇ।
ਓ ਕੀ ਆ? ਕੱਲੀ ਦਾਤਰੀ ਦੇ ਉੱਤੇ ਤੁਸੀਂ ਐਡੇ ਨਾ, ਓਏ ਠਾਂ ਓਏ, ਠਾਂ ਹੋ ਜਾ। ਓ ਸਾਡੀ ਗੱਡੀ ਤੋਂ ਠਾਂ ਹੋ ਜਾ ਛੀਮਿਆ।
ਇਹ ਗੱਡੀ ਆ?
ਓਏ ਗੱਡੀ ਆ ਸਾਡੀ ਇਹ।
ਇਹ ਗੱਡੀ ਆ?
ਉੱਥੇ ਹੋ, ਇਹਦੇ ਤੇ ਮੈਂ
ਓਏ, ਇਹ ਕਿਹੜੀ ਖੋਤਾ ਕਰੋਲਾ ਤੇਰੀ?
ਅਸੀਂ ਕਿਸੇ ਦੁਸ਼ਮਣ ਨੂੰ ਕਿਸੇ ਪੈਰ ਨਹੀਂ ਪਾਉਣ ਦਿੱਤਾ ਆਪਣੀ ਗੱਡੀ ਤੇ।
ਤੇ ਗੋਹਾ ਲੱਦੀ ਫਿਰਨਾ ਤੇ ਦੁਸ਼ਮਣ ਨੂੰ ਨਹੀਂ ਪਾਉਣ ਦਿੱਤਾ।
ਠਾਂ ਹੋ, ਠਾਂ ਹੋ ਜਾ, ਠਾਂ ਹੋ, ਤੈਨੂੰ ਵੇਹਨਾ ਆ ਮੈਂ।
ਓਏ ਤੈਨੂੰ ਤੈਨੂੰ ਕਿਹਨੇ
ਓਏ, ਓਏ ਇਹਦੀ ਸੱਟ ਹੁੰਦੀ ਓ। ਆਰਾਮ ਨਾਲ ਬਹਿ ਜਾ।
ਲੜਾਈਆਂ 'ਚ ਸੱਟਾਂ ਤੇ ਲੱਗਦੀਆਂ ਈ ਆ।
ਸੱਟਾਂ ਲੱਗਦੀਆਂ ਈ ਆ। ਓ ਦਾਤਰੀ ਘੁਮਾ ਲਈ ਸੀ ਪਿਛਲੀ ਵਾਰੀ।
ਹਾਂ ਤੇ ਹੁਣ ਕੀ ਆ?
ਓ ਕੀ ਕਰ ਲਿਆ ਸੀ ਦਾਤਰੀ?
ਦਾਤਰੀ ਘਰ ਭੁੱਲ ਆਇਆ।
ਓ ਤੇ ਹੁਣ ਲੈ ਆ, ਸਾਹਮਣੇ ਘਰ ਆ, ਜਾ।
ਮੈਂ ਉੱਥੋਂ ਲੈਣ ਜਾਵਾਂ ਤੇ ਤੂੰ ਐਂ ਨੂੰ ਨਿਕਲ ਜਾਏਂ।
ਹੈਂ?
ਹਾਂ।
ਨਿਕਲ ਜਾ ਤੇ ਕੀ ਕਰ ਲਿਆ ਸੀ ਦਾਤਰੀ ਨਾਲ, ਕੀ ਕਰ ਲਿਆ ਸੀ ਤੂੰ?
ਯਾਰ।
ਸਮਝਦਾ ਨਾ?
ਮੈਂ ਆਹਨਾ ਬਈ ਮੈਂ ਕਮ ਚੱਲਾਂ ਤੇ ਮੈਨੂੰ ਨਾ ਸਤਾ, ਪਰੇ ਕਰ ਲਾ ਰੇੜ੍ਹੀ।
ਇਹ ਸਾਡੀ ਜਿਹੜੀ ਜਿੱਦ ਹੁੰਦੀ ਆ ਨਾ, ਤੁਹਾਨੂੰ ਪਤਾ ਅਸੀਂ ਤੇ ਜਿੱਦ ਵਾਸਤੇ ਜਾਨ ਦੇ ਸਕਦੇ ਆਂ ਤੇ ਅਸੀਂ ਖੋਤਾ ਰੇੜ੍ਹੀ ਨਹੀਂ ਓ ਪਰੇ ਕਰਨੀ।
ਹਾਂ। ਬਸ ਫੇਰ ਇਹ ਵੀ ਨਹੀਂ ਪਰੇ ਹੋਣਾ ਟਰੈਕਟਰ।
ਕੀ ਗੱਲ ਆ?
ਆਹ।
ਇਹ ਕਿਉਂ ਨਹੀਂ ਹੋਣਾ ਪਰੇ?
ਇਹ ਨਹੀਂ ਹੁੰਦਾ ਈ।
ਹੈਂ?
ਨਹੀਂ ਹੋਣਾ।
ਮੈਂ ਵੇਹਨਾ ਇਹ ਕਿੱਦਾਂ ਹੁੰਦਾ, ਕਿੱਦਾਂ ਨਹੀਂ ਗਾ ਇਹ।
ਕਰ ਲਾ, ਮੈਨੂੰ ਕੀ, ਧੱਕਾ ਸਟਾਰਟ ਈ।
ਇਹਨੂੰ ਕਰ ਪਿੱਛੇ। ਓ ਕਰ ਪਿੱਛੇ, ਮੈਂ ਤੋੜ ਦੇਣਾ ਤੇਰਾ ਟਰੈਕਟਰ ਟਰੂਕਟਰ।
ਫੇਰ ਉਹੀ ਓ ਥੱਲੇ ਉਤਰ ਓਏ, ਥੱਲੇ ਉਤਰ।
ਮੈਂ ਵੇਖਣਾ ਨਹੀਂ ਗਾ। ਓ ਛੱਡਣੀਆਂ ਜੁੱਤੀਆਂ ਮਾਰਦੇ ਆ। ਓਏ ਅਸਲਾ ਲਿਆਓ ਜੇ ਸਾਨੂੰ ਮਾਰਨਾ ਜੇ ਤੇ।
ਓ ਤੂੰ ਅਸਲੇ ਦੇ ਲਾਇਕ ਈ ਨਹੀਂ। ਗੋਲੀ 200 ਦੀ, ਤੂੰ ਟਕੇ ਦਾ ਬੰਦਾ ਨਹੀਂ ਓਏ। ਪਰੇ ਹੋ ਜਾ।
ਮੁੜ ਜਾ, ਮੁੜ ਜਾ, ਤੈਨੂੰ ਮੈਂ ਆਹਨਾ ਹਜੇ ਵੀ ਇਹਨੂੰ ਪਰੇ ਕਰ ਲੈ। ਇੱਥੇ ਤੇਰੀ ਲਾਸ਼ ਹੋ ਜਾਣੀ ਓ।
ਫੇਰ ਉੱਤੇ ਚੜ੍ਹਿਆ, ਫੇਰ ਉੱਤੇ ਚੜ੍ਹਿਆ, ਫੇਰ ਉੱਤੇ ਚੜ੍ਹਿਆ।
ਆ ਵੇਖ।
ਥੱਲੇ ਉਤਰ।
ਆ ਵੇਖ, ਖਾਨਦਾਨੀ ਬੰਦੇ ਦੇ ਜੁੱਤੀਆਂ ਨਾਲ ਲੜਨ ਡਿਆ, ਕੋਈ ਸ਼ਰਮ ਕਰ। ਓ ਘਰੋਂ ਲੈ ਕੇ ਆ ਕੋਈ ਸ਼ੈ।
ਤੁਸੀਂ ਹੈ ਈ ਜੁੱਤੀਆਂ ਦੇ ਲਾਇਕ ਹੋ।
ਜੁੱਤੀਆਂ ਦੇ ਲਾਇਕ ਹੈ ਕਿੱਥੇ?
ਹਾਂ।
ਤੁਹਾਡੇ 'ਚ ਹੈ ਜੇ ਇੰਨੀ।